ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀਆਂ ਆਪਣੀਆਂ ਪਲੇਟਸ ਨੇ ਕਮੀਜ਼ ਦੀਆਂ, ਵੀ ਆਪਾਂ ਨੂੰ ਉਹ ਕਿੰਨੇ ਇੰਚ ਤੇ ਪਾਉਣੀਆਂ ਚਾਹੀਦੀਆਂ ਨੇ। ਦੇਖੋ ਜੀ, ਪਲੇਟਸ ਦਾ ਆਪਣੇ ਸੂਟ ਦੀ ਫਿਟਿੰਗ ਦੇ ਵਿੱਚ ਬਹੁਤ ਹੀ ਅਹਿਮ ਰੋਲ ਹੁੰਦਾ ਗਾ। ਜੇ ਆਪਣੀਆਂ ਪਲੇਟਸ ਸਹੀ ਪਈਆਂ ਹੋਣਗੀਆਂ ਤਾਂ ਜਿਹੜੀ ਆਪਣੀ ਸੂਟ ਦੀ ਫਿਟਿੰਗ ਹੈਗੀ ਉਹ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੁੰਦੀ ਹੈਗੀ। ਜੇ ਪਲੇਟਸ ਜ਼ਿਆਦਾ ਨੀਵੀਆਂ ਪੈ ਜਾਣਗੀਆਂ ਤਾਂ ਆਪਣੇ ਆਹ ਵਾਲੀ ਜਗ੍ਹਾ 'ਚ ਖਿਚਾਅ ਮਹਿਸੂਸ ਹੋਣ ਲੱਗ ਜਾਂਦਾ। ਜੇ ਪਲੇਟਸ ਜ਼ਿਆਦਾ ਉੱਚੀਆਂ ਪੈ ਜਾਣ ਤਾਂ ਆਪਣੀ ਬ੍ਰੈਸਟ ਕੋਲੋਂ ਕਮੀਜ਼ ਤੰਗ ਹੁੰਦਾ ਗਾ, ਤੇ ਦੂਸਰੀ ਗੱਲ ਜਿਹੜਾ ਆਪਣਾ ਫਰੰਟ ਵਾਲਾ ਗਲਾ ਉਹ ਪਿੱਛੇ ਨੂੰ ਜਾਣ ਲੱਗ ਜਾਂਦਾ। ਆਹ ਵਾਲੀ ਜਗ੍ਹਾ 'ਚ ਮੋਢੇ ਦੇ ਆਹ ਵਾਲੇ ਇੱਧਰ ਵੀ ਆਪਣੇ ਇੰਨਾ ਹਿੱਸਾ ਦੇਖੋ, ਆ ਗਲੇ ਤੇ ਬਾਂਹ ਦੇ ਜਿਹੜਾ ਆਹ ਵਾਲਾ ਪਾਰਟ ਹੁੰਦਾ ਇਹਦੇ ਵਿੱਚ ਫੁਲਾਵਟ ਮਹਿਸੂਸ ਹੁੰਦੀ ਹੈ ਤੇ ਗਲਾ ਪਿੱਛੇ ਨੂੰ ਜਾਂਦਾ ਗਾ। ਆਪਾਂ ਨੂੰ ਪਲੇਟਸ ਕਿੰਨੇ ਇੰਚ ਤੇ ਪਾਉਣੀਆਂ ਚਾਹੀਦੀਆਂ ਨੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਪਲੇਟਸ ਨੂੰ ਆਪਾਂ ਨਾਪਣਾ ਕਿੱਦਾਂ। ਦੇਖੋ, ਆਪਾਂ ਵੀਡੀਓ ਪਾਤੀ ਜਾਂ ਆਪਾਂ ਕਿਸੇ ਦੀ ਦੇਖ ਲਈ, ਆਪਾਂ ਸਿਰਫ ਵੀਡੀਓ ਤੇ ਹੀ ਨਹੀਂ ਰਹਿਣਾ ਭੈਣੇ। ਦੇਖੋ ਤੁਸੀਂ ਕੀ ਕਰਿਆ ਕਰੋ, ਆਪਣੇ ਕੋਲੇ ਨਾ ਸੂਟ ਬਣੇ ਹੋਏ ਹੁੰਦੇ ਨੇ ਆਪਣੇ, ਕਿਸੇ ਸੂਟ ਦੀ ਫਿਟਿੰਗ ਇਹੋ ਜਿਹੀ ਹੁੰਦੀ ਹੈ ਜਿਹੜੀ ਬਿਲਕੁਲ ਪਰਫੈਕਟ ਹੁੰਦੀ ਹੈ, ਆਪਾਂ ਨੂੰ ਉਹ ਆਪਣੇ ਮਤਲਬ ਕਿ ਪਾਇਆ ਹੋਇਆ ਸੂਟ ਬੜਾ ਜੱਚਦਾ ਹੈਗਾ ਵੀ ਇਹਦੀ ਫਿਟਿੰਗ ਬੜੀ ਸੋਹਣੀ ਆ। ਕੋਈ ਸੇ ਸੂਟ ਇਹੋ ਜਿਹਾ ਹੁੰਦਾ ਜਿਹਦੀ ਸਿਲਾਈ ਸਹੀ ਨਹੀਂ ਹੋਈ ਹੁੰਦੀ। ਤੁਸੀਂ ਉਹ ਵਧੀਆ ਸੂਟ ਤੇ ਜਿਹਦੀ ਸਿਲਾਈ ਨਹੀਂ ਵਧੀਆ ਹੋਈ ਹੋਈ ਉਹਨਾਂ ਦੇ ਵਿੱਚ ਕਮੀ ਦੇਖਿਆ ਕਰੋ ਵੀ ਇਹਦੇ ਵਿੱਚ ਕੀ ਕਮੀ ਆ ਤੇ ਇਹਦੇ ਵਿੱਚ ਕਿਹੜੀ ਕਮੀ ਨਹੀਂ ਹੈਗੀ। ਉਸ ਜਦੋਂ ਤੁਸੀਂ ਸੂਟ ਸਟਿਚ ਕਰਨਾ ਫਿਰ ਤੁਸੀਂ ਉਸ ਕਮੀ ਨੂੰ ਆਪਦੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਤੁਸੀਂ ਬਣੇ ਹੋਏ ਕਮੀਜ਼ ਤੋਂ ਪਲੇਟਸ ਨਾਪ ਲਓ, ਇੱਕ ਇੰਚ ਇੰਚੀ ਟੇਪ ਉੱਪਰ ਰੱਖ ਲਓ ਕਮੀਜ਼ ਤੋਂ, ਕਿਉਂਕਿ ਇੱਕ ਇੰਚ ਸਿਲਾਈ 'ਚ ਤੇ ਕਾਟ 'ਚ ਆ ਜਾਂਦਾ ਗਾ। ਠੀਕ ਆ ਜੀ। ਫਿਰ ਜੇ ਆਪਾਂ ਜਿੰਨੀ ਨਾਪ ਲਿਆ ਉਨੇ ਹੀ ਰੱਖਾਂਗੇ ਤਾਂ ਆਪਣੀ ਪਲੇਟਸ ਉੱਚੀਆਂ ਹੋ ਜਾਂਦੀਆਂ ਨੇ, ਯਾਨੀ ਕਿ ਆਪਣੀਆਂ ਪਲੋਈਆਂ ਉੱਚੀਆਂ ਹੋ ਜਾਂਦੀਆਂ ਨੇ। ਆਪਾਂ ਸਿਲਾਈ ਦਾ ਇੱਕ ਇੰਚ ਐਕਸਟਰਾ ਰੱਖਣਾ ਹੀ ਆ, ਚਾਹੇ ਤੁਸੀਂ ਇੱਕ ਤੋਂ ਜ਼ਿਆਦਾ ਰੱਖ ਲਓ ਹਲਕਾ ਜਿਹਾ, ਮਤਲਬ ਕਿ ਘਟਣਾ ਨਹੀਂ ਚਾਹੀਦਾ। ਇਹ ਨਹੀਂ ਵੀ ਸਿਲਾਈ ਕਰਨ ਤੋਂ ਬਾਅਦ ਆਪਣੀਆਂ ਪਲੇਟਸ ਉੱਚੀਆਂ ਹੋ ਜਾਣ। ਜੇ ਆਪਾਂ ਬਾਡੀ ਤੋਂ ਨਾਪਣਾਗਾ, ਬਾਡੀ ਤੋਂ ਤੁਸੀਂ ਕੀ ਕਰਨਾ, ਜਦੋਂ ਨਾ ਆਪਣੀ ਕਮੀਜ਼ ਪਾਇਆ ਹੁੰਦਾਗਾ, ਆਪਣੇ ਜਿੱਥੇ ਤੀਰੇ ਵਾਲੀ ਸਿਲਾਈ ਹੁੰਦੀ ਆ, ਤੁਸੀਂ ਉੱਥੇ ਇੰਚੀ ਟੇਪ ਰੱਖ ਕੇ ਨੀਚੇ ਨੂੰ ਐਦਾਂ ਲੈ ਕੇ ਆਉਣਾ ਜਿੱਥੇ ਨਾ ਆਪਣਾ ਬ੍ਰੈਸਟ ਦਾ ਸੈਂਟਰ ਹੁੰਦਾਗਾ। ਠੀਕ ਹੈ ਜੀ। ਬ੍ਰੈਸਟ ਦੇ ਸੈਂਟਰ ਤੱਕ ਤੁਸੀਂ ਆਪਾਂ ਨਾਪ ਕੇ ਦੇਖਣਾ ਵੀ ਆਪਣੀਆਂ ਪਲੇਟਸ ਕਿੰਨੇ ਇੰਚ ਤੇ ਆਉਂਦੀਆਂ ਨੇ। ਠੀਕ ਆ ਜੀ। ਨਾਪ ਕੇ ਫਿਰ ਆਪਾਂ ਪਲੇਟਸ ਪਾਉਣੀਆਂ ਨੇ। ਅੱਜ ਮੈਂ ਤੁਹਾਨੂੰ ਨਾਪ ਦੇ ਅਕੋਰਡਿੰਗ ਦੱਸਾਂਗੀ ਵੀ ਆਪਾਂ ਨੂੰ ਕਿੰਨੇ ਨਾਪ 'ਚ ਕਿੰਨੀਆਂ ਪਲੇਟਸ ਪਾਉਣੀਆਂ ਚਾਹੀਦੀਆਂ ਨੇ, ਫਿਰ ਵੀ ਜਿਹੜੀ ਆਪਣੀ ਸੂਟ ਦੀ ਫਿਟਿੰਗ ਆ ਉਹ ਸਹੀ ਆ ਜਾਂਦੀ ਆ। ਦੇਖੋ, ਆਪਣੀ ਸਾਰੇ ਸੂਟ ਦੀ ਕਟਿੰਗ ਤੇ ਮਾਰਕਿੰਗ ਹੋਈ ਹੋਈ ਹੈਗੀ। ਠੀਕ ਆ ਜੀ। ਆਹ ਕਾਟਨਾਂ ਵਗੈਰਾ ਸਾਰੀਆਂ ਲਾਈਆਂ ਹੋਈਆਂ, ਪਾਈਆਂ ਹੋਈਆਂ ਨੇ। ਹੁਣ ਆਪਾਂ ਦੇਖੋ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਜਿੱਦਾਂ ਚੌਦਾਂ, ਪੰਦਰਾਂ, ਠੀਕ ਹੈ ਜੀ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਚ ਆਪਾਂ ਨੂੰ ਜਿਹੜੀਆਂ ਪਲੇਟਸ ਨੇ ਉਹ ਕਿੰਨੇ ਇੰਚ ਤੇ ਪਾਉਣੀਆਂ ਚਾਹੀਦੀਆਂ ਨੇ। ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਚ ਆਪਾਂ ਪਲੇਟਸ ਨੀਚੇ ਨੂੰ ਸਾਢੇ ਦਸ ਲੈਣੀਆਂ ਨੇ, ਠੀਕ ਹੈ ਜੀ। ਬਣਨ ਤੋਂ ਬਾਅਦ ਇਹ ਦਸ ਜਾਂ ਪੌਣੇ ਦਸ ਇੰਚ ਤਿਆਰ ਰਹਿ ਜਾਣਗੀਆਂ, ਠੀਕ ਹੈ ਜੀ, ਪੌਣੇ ਦਸ ਇੰਚ ਤੱਕ ਤਿਆਰ ਰਹਿ ਜਾਣਗੀਆਂ। ਤੇ ਉਦੋਂ ਬਾਅਦ ਇਹਨਾਂ ਦੀ ਜਿਹੜੀ ਆਪਾਂ ਨੀਚੇ ਨੂੰ ਡਾਊਨ ਕਰ ਲਿਆ ਹੈ ਸਾਢੇ ਦਸ ਤੱਕ, ਤੇ ਜਿਹੜੀ ਪਲੇਟਸ ਦੀ ਆਪਾਂ ਚੌੜਾਈ ਲੈਣੀ ਆ, ਚੌੜਾਈ ਲੈਣੀ ਆ ਦੇਖੋ ਜੀ ਆਪਾਂ ਤੁਸੀਂ ਚੌੜਾਈ ਲੈਣੀ ਹੈਗੀ ਸਵਾ ਕੁ ਦੋ ਇੰਚ, ਠੀਕ ਆ ਜੀ, ਚੌੜਾਈ ਲੈਣੀ ਹੈਗੀ ਸਵਾ ਕੁ ਦੋ ਇੰਚ, ਢਾਈ ਇੰਚ ਵੀ ਸਹੀ ਆ ਜਾਂਦੀ ਆ ਕਈਆਂ ਦੀ। ਦੇਖੋ ਮੈਂ ਸਵਾ ਦੋ ਵੀ ਪਾ ਦਿੰਨੀ ਆ, ਢਾਈ ਵੀ, ਤੁਸੀਂ ਇੱਥੇ ਤੱਕ ਢਾਈ ਇੰਚ ਰੱਖੋ, ਠੀਕ ਆ ਜੀ। ਉਸ ਤੋਂ ਬਾਅਦ ਸਤਾਰਾਂ ਤੋਂ ਬਾਅਦ ਅਠਾਰਾਂ, ਉੱਨੀ, ਅਠਾਰਾਂ ਤੇ ਉੱਨੀ, ਅਠਾਰਾਂ ਉੱਨੀ ਬ੍ਰੈਸਟ ਦੇ ਲਈ ਜਿਹੜੀ ਆਪਾਂ ਪਲੇਟਸ ਨੀਚੇ ਨੂੰ ਰੱਖਣੀਆਂ ਨੇ ਵੀ ਕਿੰਨੇ ਇੰਚ ਤੇ ਆਪਾਂ ਤਿਆਰ ਰੱਖਣੀਆਂ ਨੇ, ਤੁਸੀਂ ਉਹ ਰੱਖੋ ਜੀ ਬਾਰਾਂ ਇੰਚ ਤੇ, ਬਾਰਾਂ ਇੰਚ ਤੇ, ਕਿਉਂਕਿ ਉਹ ਬਣਨ ਤੋਂ ਬਾਅਦ ਉਹਨਾਂ ਨੇ ਗਿਆਰਾਂ ਹੀ ਰਹਿ ਜਾਣਾ, ਕਿਉਂਕਿ ਉੱਪਰ ਆਹ ਵਾਲੀ ਕਾਟ ਪੈ ਜਾਣੀ ਆ। ਕੁਛ ਸਿਲਾਈ 'ਚ ਕਈ ਭੈਣਾਂ ਤੋਂ ਮਤਲਬ ਕਿ ਅੱਧੇ ਇੰਚ ਦੀ ਸਿਲਾਈ ਲੈ ਜਾਂਦੀਆਂ ਨੇ, ਜਿਹੜੀਆਂ ਭੈਣਾਂ ਮੇਰੀਆਂ ਨਵੀਆਂ ਹੁੰਦੀਆਂ ਨੇ ਉਹਨਾਂ ਤੋਂ ਸਿਲਾਈ ਵੱਧ ਘੱਟ ਵੀ ਲੱਗ ਜਾਂਦੀ ਹੈਗੀ, ਠੀਕ ਹੈ ਜੀ। ਤੇ ਜਿਹੜੀ ਇਹਨਾਂ ਸਤਾਰਾਂ ਤੇ ਅਠਾਰਾਂ 'ਚ ਆਪਾਂ ਆਪਸ 'ਚ ਫਾਸਲਾ ਰੱਖਣਾਗਾ, ਐਦਾਂ ਚੌੜਾਈ ਰੱਖਣੀ ਆ, ਉਹ ਰੱਖਣੀ ਆ ਜੀ ਤੁਸੀਂ ਤਿੰਨ ਇੰਚ, ਠੀਕ ਹੈ ਜੀ, ਉਹ ਰੱਖਣੀ ਆ ਤੁਸੀਂ ਜਿਹੜੀ ਚੌੜਾਈ ਆ ਉਹ ਤਿੰਨ ਇੰਚ। ਉਸ ਤੋਂ ਬਾਅਦ ਆ ਗਿਆ ਜੀ ਅਠਾਰਾਂ ਤੋਂ ਬਾਅਦ ਉੱਨੀ, ਵੀਹ, ਇੱਕੀ, ਬਾਈ, ਠੀਕ ਹੈ ਜੀ, ਬਾਈ ਤੇ ਤੇਈ ਇੰਚ ਬ੍ਰੈਸਟ ਤੱਕ ਤੁਸੀਂ ਜਿਹੜੀਆਂ ਪਲੇਟਸ ਪਾਉਣੀਆਂ ਨੇ ਉਹ ਪਾਉਣੀਆਂ ਨੇ ਨੀਚੇ ਨੂੰ ਡਾਊਨ ਕਰਨਾ ਸਾਢੇ ਬਾਰਾਂ ਇੰਚ ਤੱਕ, ਠੀਕ ਆ ਜੀ, ਸਾਢੇ ਬਾਰਾਂ ਇੰਚ ਤੱਕ। ਤੇ ਜਿਹੜੀ ਇਹਦੀ ਆਪਾਂ ਚੌੜਾਈ ਰੱਖਣੀ ਆ ਉਹ ਰੱਖਣੀ ਆ ਤੁਸੀਂ ਸਾਢੇ ਤਿੰਨ ਇੰਚ, ਸਾਢੇ ਤਿੰਨ ਇੰਚ ਰੱਖਣੀ ਆ ਤੁਸੀਂ ਚੌੜਾਈ। ਤੇ ਨੀਚੇ ਨੂੰ ਪਲੇਟਸ ਦੀ ਸਾਰਿਆਂ ਦੀ ਲੰਬਾਈ ਦੇਖੋ ਜੀ ਮੈਂ ਸੱਤ ਹੀ ਰੱਖਦੀ ਆ, ਕੋਈ ਜ਼ਿਆਦਾ ਲੰਬੀ ਪਲੇਟ ਹੁੰਦੀ ਆ ਜਿੱਦਾਂ ਜ਼ਿਆਦਾ ਹੈਵੀ ਸਾਈਜ਼ ਆ ਤਾਂ ਮੈਂ ਸਾਢੇ ਸੱਤ ਕਰ ਲੈਂਦੀ ਆ, ਮੈਂ ਕਦੇ ਪਲੇਟ ਦੀ ਲੰਬਾਈ ਸਾਢੇ ਸੱਤ ਤੋਂ ਜ਼ਿਆਦਾ ਕੀਤੀ ਨਹੀਂ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਆ ਗਿਆ ਚੌਵੀ, ਪੱਚੀ, ਛੱਬੀ, ਸਤਾਈ, ਜਿਹੜੇ ਥੋੜੇ ਜਿਹੇ ਹੈਵੀ ਸਾਈਜ਼ ਹੋ ਗਏ ਉਹਨਾਂ ਦੇ ਵਿੱਚ ਆਪਾਂ ਪਲੇਟਸ ਪਾਉਣੀਆਂ ਨੇ ਤੇਰਾਂ ਇੰਚ ਤੇ, ਠੀਕ ਹੈ ਜੀ। ਉਹਦੇ ਵਿੱਚ ਜ਼ਿਆਦਾਤਰ ਤੇਰਾਂ ਜਿੱਦਾਂ ਪੱਚੀ, ਛੱਬੀ, ਸਤਾਈ ਬ੍ਰੈਸਟ 'ਚ ਹੀ ਪੈਂਦੀਆਂ ਨੇ, ਪੱਚੀ, ਛੱਬੀ, ਸਤਾਈ ਆਪਾਂ ਉਹ ਪਾਉਣੀਆਂ ਦੇਖੋ ਜੀ ਤੇਰਾਂ ਇੰਚ ਤੇ। ਤੇ ਨੀਚੇ ਨੂੰ ਇਹਨਾਂ ਦੀ ਲੈਂਥ ਦੇਖ ਲਓ ਜੀ, ਸੱਤ ਰੱਖ ਲਓ ਚਾਹੇ ਤੁਸੀਂ ਸਾਢੇ ਸੱਤ। ਜਿਹੜੀ ਇਹਦੀ ਤੁਸੀਂ ਚੌੜਾਈ ਰੱਖਣੀ ਹੈਗੀ ਪਲੇਟਾਂ ਦੀ ਉਹ ਤੁਸੀਂ ਪੌਣੇ ਚਾਰ ਇੰਚ ਰੱਖਣੀ ਹੈਗੀ, ਚਾਰ ਵੀ ਨਹੀਂ ਕਰਨੀ, ਪੌਣੇ ਚਾਰ ਇੰਚ ਰੱਖਣੀ ਹੈ ਚੌੜਾਈ। ਦੇਖੋ ਹੁਣ ਮੈਂ ਤੁਹਾਨੂੰ ਛੱਬੀ ਸਤਾਈ ਬ੍ਰੈਸਟ ਦੇ ਅਕੋਰਡਿੰਗ ਤੁਹਾਨੂੰ ਪਲੇਟਸ ਦੀ ਚੌੜਾਈ ਤੇ ਲੰਬਾਈ ਤੇ ਨੀਚੇ ਨੂੰ ਕਿੰਨਾ ਡਾਊਨ ਰੱਖਣਾ ਇਹ ਦੱਸਤਾ। ਹੁਣ ਇਹ ਹੈਗੀ ਆ ਦੇਖੋ ਜੀ ਆਪਣਾ ਵੀਹ ਬ੍ਰੈਸਟ ਦਾ ਸੂਟ, ਇਹਦੇ ਵਿੱਚ ਜਿਹੜੀ ਆਪਾਂ ਪਲੇਟਸ ਪਾਉਣੀਆਂ ਨੇ ਪਾਉਣੀਆਂ ਨੇ ਦੇਖੋ ਸਾਢੇ ਬਾਰਾਂ ਇੰਚ ਤੇ, ਇਹਨਾਂ ਦੀ ਜਿਹੜੀ ਚੌੜਾਈ ਆ ਉਹ ਰੱਖਣੀ ਆ ਦੇਖੋ ਆਪਾਂ ਸਾਢੇ ਤਿੰਨ ਇੰਚ। ਮੈਂ ਇਹਨਾਂ ਦੇ ਹਿਸਾਬ 'ਚ ਹੀ ਵੀਹ ਬ੍ਰੈਸਟ ਦੇ ਹਿਸਾਬ 'ਚ ਤੁਹਾਨੂੰ ਸਾਰੀਆਂ ਪਲੇਟਾਂ ਦਾ, ਸਾਰੇ ਸਾਈਜ਼ ਦੀਆਂ ਪਲੇਟਾਂ ਦਾ ਸਾਈਡ ਵਾਲੀਆਂ ਪਲੇਟਸ ਪਾ ਕੇ ਦੱਸੂੰਗੀ। ਤੇ ਹੁਣ ਆਪਾਂ ਜਿਹੜੀ ਨੀਚੇ ਨੂੰ ਇਹਦੀ ਲੈਂਥ ਹੈਗੀ ਉਹ ਲੈਣੀ ਆ ਜੀ ਆਪਾਂ ਸੱਤ ਇੰਚ। ਚੌੜਾਈ ਆਪਾਂ ਦੇਖੋ ਇਹਨਾਂ ਦੀ ਸਾਢੇ ਤਿੰਨ ਲਈ ਹੈਗੀ। ਆ ਲਓ ਜੀ, ਜਿਹੜੀਆਂ ਸਾਈਡ ਵਾਲੀ ਪਲੇਟ ਆਹ ਵਾਲੀ ਹੁੰਦੀ ਆ, ਇਹਦੇ ਦਾ ਦੇਖੋ ਜੀ ਸਿੱਧਾ ਜਿਹਾ ਹਿਸਾਬ ਹੈਗਾ, ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾ ਦਿਓ, ਠੀਕ ਆ ਜੀ, ਇਹ ਇਸ ਤਰ੍ਹਾਂ ਇਸ ਤਰ੍ਹਾਂ ਮਿਲਾਤਾ ਆਪਾਂ, ਇਹਨੂੰ ਇਹਦੇ ਨਾਲ ਮਿਲਾਤਾ। ਤੇ ਇਹਦੇ ਵਿੱਚ ਆਪਾਂ ਨਾਰਮਲ ਸਾਈਜ਼ਾਂ 'ਚ ਬਾਈ ਇੰਚ ਤੱਕ, ਬਾਈ ਇੰਚ ਤੱਕ, ਚੌਦਾਂ ਪੰਦਰਾਂ ਦੇ ਵਿੱਚ ਜੀ ਮੈਂ ਸਾਈਡ ਵਾਲੀਆਂ ਪਲੇਟਸ ਨਹੀਂ ਪਾਉਂਦੀ ਹੁੰਦੀ, ਕਿਉਂਕਿ ਉਹ ਤਕਰੀਬਨ ਨਾ ਜਿੱਦਾਂ ਸੋਲਾਂ ਸਤਾਰਾਂ ਸਾਲ ਦੇ ਬੱਚਿਆਂ ਦੇ ਸੂਟ ਆ ਜਾਂਦੇ ਨੇ ਜ਼ਿਆਦਾਤਰ, ਉਹਨਾਂ 'ਚ ਸਾਈਡ ਵਾਲੀਆਂ ਪਲੇਟਸ ਕਦੇ ਮੈਂ ਪਾਈਆਂ ਨਹੀਂ। ਤੇ ਜੇ ਤੁਸੀਂ ਪਾਉਣੀਆਂ ਪਾਉਣੀਆਂ ਵੀ ਨੇ ਤਾਂ ਤੁਸੀਂ ਦੋ ਇੰਚ ਦਾ ਫਰਕ ਪਾਓ, ਠੀਕ ਹੈ ਜੀ, ਜਾਂ ਪੌਣੇ ਦੋ ਇੰਚ ਦਾ ਪਾ ਦਿਓ। ਦੇਖੋ ਹੁਣ ਇਹਦੇ ਵਿੱਚ ਪਾਇਆ ਆਪਾਂ ਦੋ ਇੰਚ ਦਾ। ਜਿਹੜਾ ਕੋਈ ਹੈਵੀ ਸਾਈਜ਼ ਆ ਜਿੱਦਾਂ ਪੱਚੀ, ਛੱਬੀ, ਸਤਾਈ, ਉਹਦੇ ਵਿੱਚ ਪਾਉਣਾ ਜੀ ਤੁਸੀਂ ਢਾਈ ਇੰਚ ਦਾ ਫਰਕ, ਬਾਕੀ ਸਾਰੇ ਸਾਈਜ਼ਾਂ 'ਚ ਦੋ ਇੰਚ ਦਾ। ਤੇ ਜਿਹੜਾ ਕੋਈ ਜ਼ਿਆਦਾ ਹੈਵੀ ਸਾਈਜ਼ ਆ ਉਹਦੇ ਵਿੱਚ ਪਾਉਣਾ ਜੀ ਤੁਸੀਂ ਢਾਈ ਇੰਚ ਦਾ ਹੀ ਇੱਧਰ ਤੇ ਢਾਈ ਇੰਚ ਦਾ ਹੀ ਇੱਧਰ। ਹੈਵੀ ਸਾਈਜ਼ 'ਚ ਢਾਈ ਇੰਚ ਦਾ ਤੇ ਨਾਰਮਲ ਸਾਈਜ਼ 'ਚ ਪਾਉਣਾ ਆਪਾਂ ਦੋ ਇੰਚ ਦਾ। ਕੋਈ ਜ਼ਿਆਦਾ ਪਤਲਾ ਗਾ ਜਿੱਦਾਂ ਪੰਦਰਾਂ ਸੋਲਾਂ ਲਾ ਲਓ, ਉਹਦੇ ਵਿੱਚ ਤੁਸੀਂ ਪੌਣੇ ਦੋ ਇੰਚ ਦਾ ਕਰ ਦਿਓ। ਆਹ ਵਾਲੀ ਪਲੇਟ ਵੀ ਦੇਖੋ ਇਸ ਤਰ੍ਹਾਂ ਪੈਂਦੀ ਆ ਹਰ ਇੱਕ ਸਾਈਜ਼ 'ਚ। ਤੇ ਜਿਹੜੀ ਆਹ ਵਾਲੀ ਪਲੇਟ ਹੁੰਦੀ ਆ ਦੇਖੋ ਜੀ ਆਹ ਵਾਲੀ, ਇਹਦਾ ਇਹ ਪਾਉਣ ਦਾ ਕੀ ਤਰੀਕਾ ਹੁੰਦਾ, ਇਹਦਾ ਇਹ ਹੁੰਦਾਗਾ ਵੀ ਆਪਾਂ ਕਮਰ ਤੋਂ ਇੱਕ ਇੰਚ ਉੱਪਰ ਰੱਖ ਕੇ ਪਾਉਣੀ ਹੁੰਦੀ ਹੈ ਇਹ, ਇਸ ਤਰ੍ਹਾਂ। ਚਾਹੇ ਤਾਂ ਤੁਸੀਂ ਕਮਰ ਤੋਂ ਉੱਪਰ ਇੱਕ ਇੰਚ ਦਾ ਨਿਸ਼ਾਨ ਲਾ ਕੇ ਐਦਾਂ ਮਿਲਾ ਲਓ, ਚਾਹੇ ਤੁਸੀਂ ਆ ਜਿਹੜਾ ਆਪਣੀ ਐਦਾਂ ਐਕਸਟਰਾ ਮਾਰਜਨ ਦਾ ਕੱਪੜਾ ਜਿੰਨਾ ਵੀ ਰੱਖਿਆ ਹੋਇਆ, ਕਿਉਂਕਿ ਬਾਕੀ ਤਾਂ ਆਪਾਂ ਕਟਿੰਗ ਕਰ ਦਿੰਨੇ ਆ, ਦੋ ਇੰਚ ਹੀ ਰੱਖਦੇ ਹੁੰਨੇ ਆਂਗੇ, ਤਾਂ ਇਹਨੂੰ ਇਹਦੇ ਨਾਲ ਮਿਲਾ ਦਿਓ। ਦੇਖੋ ਜੀ ਉਹ ਬਿਲਕੁਲ ਸਹੀ ਇਹ ਤੇ ਆ ਰਿਹਾ ਗਾ। ਇਹਦਾ ਸਿੱਧਾ ਜਿਹਾ ਫਾਰਮੂਲਾ ਗਾ, ਤੁਸੀਂ ਚਾਹੇ ਆਹ ਨਿਸ਼ਾਨ ਨਾ ਲਾਵੋ, ਇਹਨੂੰ ਇਹਦੇ ਨਾਲ ਮਿਲਾ ਲਓ, ਤੁਹਾਡੀ ਜਿਹੜੀ ਫਿਟਿੰਗ ਪਲੇਟ ਆ ਗਈ ਉਹ ਬਿਲਕੁਲ ਸਹੀ ਤਰੀਕੇ 'ਚ ਪੈ ਜਾਣੀ ਹੈ। ਆ ਲਓ ਜੀ, ਠੀਕ ਹੈ ਜੀ, ਆ ਹੋ ਗਈ। ਤੇ ਇਹਦੇ ਵਿੱਚ ਵੀ ਆਪਾਂ ਦੋ ਇੰਚ ਦਾ ਹੀ ਫਰਕ ਪਾਉਣਾ ਇਸ ਤਰ੍ਹਾਂ। ਤੇ ਜੇ ਕੋਈ ਜ਼ਿਆਦਾ ਹੈਵੀ ਸਾਈਜ਼ ਆ, ਪਲੇਟ ਜਿਹੜੀ ਆਹ ਵਾਲੀ ਆ ਦੇਖੋ ਜੀ ਇਹ ਦੋ ਤਰੀਕਿਆਂ 'ਚ ਪੈਂਦੀ ਹੁੰਦੀ ਹੈ। ਇੱਕ ਤਾਂ ਇਸ ਤਰ੍ਹਾਂ, ਮੈਂ ਦੇਖੋ ਜੀ ਹਰ ਇੱਕ ਮਤਲਬ ਕਿ ਸਾਈਜ਼ 'ਚ ਹੀ ਇਸ ਤਰ੍ਹਾਂ ਪਾਉਣੀ ਆ। ਇੱਕ ਪੈਂਦੀ ਹੁੰਦੀ ਆ ਇਹਦੇ ਬਰਾਬਰ ਨਿਸ਼ਾਨੀ ਲੱਗ ਜਾਂਦੀ ਹੁੰਦੀ ਆ ਬਿਲਕੁਲ ਸਿੱਧੀ, ਇਹ ਇਸ ਤਰ੍ਹਾਂ ਇਸ ਤਰ੍ਹਾਂ ਇਹਦੇ ਬਰਾਬਰ, ਫਿਰ ਇਹਨੂੰ ਇਹਦੇ ਨਾਲ ਇਸ ਤਰ੍ਹਾਂ ਮਿਲਾ ਦਿੰਦੇ ਨੇ। ਉਹਦੇ ਨਾਲ ਕੀ ਹੁੰਦਾ, ਜਿਹੜੀ ਆਹ ਵਾਲੀ ਪਲੇਟ ਆ ਜੀ, ਇਹ ਥੋੜੀ ਜਿਹੀ ਜ਼ਿਆਦਾ ਉੱਚੀ ਹੋ ਜਾਂਦੀ ਆ। ਮੈਂ ਜਦੋਂ ਇਸ ਤਰ੍ਹਾਂ ਪਲੇਟ ਪਾਉਣੀ ਆ ਤਾਂ ਜਿਹੜੀ ਫਿਟਿੰਗ ਆ ਗਈ ਉਹ ਬਿਲਕੁਲ ਪਰਫੈਕਟ ਬਣਦੀ ਆ। ਦੇਖੋ, ਆਹ ਦੇਖੋ, ਇਸ ਤਰ੍ਹਾਂ, ਆਹ ਦੇਖੋ, ਆਹ ਚੀਜ਼ ਰੈਡੀ ਹੋ ਗਈ ਆਪਣੀ। ਐਦਾਂ ਟਰਾਈਐਂਗਲ ਹੋ ਗਿਆ। ਜਦੋਂ ਆਹ ਵਾਲੇ ਹਿੱਸੇ 'ਚ ਫਿਰ ਨਾ ਤਾਂ ਕੋਈ ਬਲ ਪੈਂਦਾ ਗਾ, ਕੋਈ ਇੱਥੇ ਬਲ ਨਹੀਂ ਪੈਂਦਾ ਹੈਗਾ, ਕੋਈ ਖਿਚਾਵ ਮਹਿਸੂਸ ਨਹੀਂ ਹੁੰਦਾ। ਇਸ ਤਰ੍ਹਾਂ ਪਲੇਟਾਂ ਪਾਉਣ ਦੇ ਨਾਲ ਜਿਹੜੀ ਫਿਟਿੰਗ ਆ ਗਈ ਉਹ ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਹੈ ਜੀ। ਤੇ ਹੈਵੀ ਸਾਈਜ਼ ਦੇ ਵਿੱਚ ਵੀ ਪਲੇਟਸ ਪਾਉਣ ਦਾ ਇਹੀ ਤਰੀਕਾ ਹੁੰਦਾ ਤੇ ਨਾਰਮਲ ਸਾਈਜ਼ 'ਚ ਵੀ। ਹੁਣ ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਤੁਸੀਂ ਜਿਹੜੀਆਂ ਪਿਛਲੀਆਂ ਪਲੇਟਸ ਨੇ ਉਹ ਤੁਸੀਂ ਲੰਬੀਆਂ ਕਿਉਂ ਪਾਉਂਦੇ ਹੋ? ਉਹ ਵੀ ਤੁਹਾਨੂੰ ਮੈਂ ਦੱਸਦੀ ਹੈਗੀ। ਦੇਖੋ, ਪਿਛਲੀਆਂ ਪਲੇਟਸ ਹਰ ਇੱਕ ਸਾਈਜ਼ 'ਚ ਇਹੀ ਤਰੀਕਾ, ਜਿੰਨੀ ਤੁਸੀਂ ਨੀਚੇ ਨੂੰ ਰੱਖਣਾ ਓਨਾ ਰੱਖ ਲਓ। ਜਿਵੇਂ ਜਿਵੇਂ ਮੈਂ ਤੁਹਾਨੂੰ ਫਰੰਟ ਵਾਲੇ ਪੱਲੇ 'ਚ ਸਮਝਾਇਆ, ਜਿੰਨੀ ਤੁਸੀਂ ਚੌੜਾਈ ਰੱਖਣੀ ਆ ਆਪਣੀ ਬ੍ਰੈਸਟ ਦੇ ਅਕੋਰਡਿੰਗ ਉਨੀ ਚੌੜਾਈ ਰੱਖ ਸਕਦੇ ਹੋਗੇ। ਆਹ ਦੇਖੋ, ਉੱਪਰੋਂ ਤਾਂ ਆਪਾਂ ਉਨਾ ਹੀ ਡਾਊਨ ਕਰਨਾ ਜਿੰਨਾ ਫਰੰਟ ਵਾਲਾ, ਸਾਢੇ ਬਾਰਾਂ, ਸਾਢੇ ਬਾਰਾਂ। ਤੇ ਜਿਹੜੀ ਇਹਦੀ ਲੈਂਥ ਆ ਇਹ ਤੁਸੀਂ ਡੇਢ ਇੰਚ ਤੱਕ ਵਧਾ ਸਕਦੇ ਹੋ, ਹਿੱਪ ਤੋਂ ਨੀਚੇ ਨਹੀਂ। ਆਹ ਦੇਖੋ, ਆਪਣਾ ਹਿੱਪ ਦਾ ਨਿਸ਼ਾਨ ਆਗਾ। ਇਹਦੀ ਜਿਹੜੀ ਤੁਸੀਂ ਲੈਂਥ ਆ ਗਈ, ਪਲੇਟ ਆ, ਇਹ ਹਿੱਪ ਤੋਂ ਨੀਚੇ ਨਹੀਂ ਲੈ ਕੇ ਜਾਣੀ, ਹਿੱਪ ਤੋਂ ਨੀਚੇ ਨਹੀਂ ਲੈ ਕੇ ਜਾਣੀ, ਹਿੱਪ ਤੋਂ ਉੱਪਰ ਹੀ ਰੱਖਣੀ ਆ ਇੱਕ ਇੰਚ। ਹਿੱਪ ਤੋਂ ਇੱਕ ਇੰਚ ਉੱਪਰ ਰੱਖਣੀ ਆ। ਹਿੱਪ ਤੋਂ ਇੱਕ ਇੰਚ ਉੱਪਰ ਦਾ ਨਿਸ਼ਾਨ ਲਾ ਕੇ ਤੁਸੀਂ ਕਿੰਨੀ ਵੀ ਮਰਜ਼ੀ ਲੰਬੀ ਪਲੇਟ ਪਾ ਸਕਦੇ ਹੋਗੇ। ਬਸ ਉਹਦੇ ਇਹ ਦੇਖੋ, ਨਾਰਮਲ ਕੁੜਤੀ ਹੈ, ਕੁਛ ਮਤਲਬ ਕਿ ਸ਼ਾਰਟ ਕੁੜਤੀਆਂ ਚੱਲੀਆਂ ਨੇ ਛੋਟੇ ਚੱਕ ਵਾਲੀਆਂ, ਉਹਦੇ ਵਿੱਚ ਨਹੀਂ, ਉਹਦੇ ਵਿੱਚ ਤਾਂ ਜਿੱਥੇ ਤੱਕ ਤੁਸੀਂ ਡੇਢ ਜਾਂ ਦੋ ਇੰਚ ਵਧਾਉਣਾ ਉੱਥੇ ਤੱਕ ਹੀ। ਇਹ ਨਹੀਂ ਵੀ ਆਪਣੇ ਇੱਥੇ ਤੱਕ ਹਿੱਪ ਆ ਗਈ, ਆਪਾਂ ਇੰਨੀ ਲੰਬੀ ਕਰ ਲਈ, ਉੱਦਾਂ ਨਹੀਂ ਕਰਨੀ। ਮਤਲਬ ਜਿੱਥੇ ਐਦਾਂ ਹਿੱਪ ਦਾ ਨਿਸ਼ਾਨ ਹੈਗਾ। ਦੇਖੋ ਨਾ, ਜਦੋਂ ਆਪਾਂ ਕੁੜਤੀ ਪਾ ਲੈਂਦੇ ਆਂਗੇ, ਕੁੜਤੀ ਪਾਉਣ ਤੋਂ ਬਾਅਦ ਨਾ ਆਪਣੇ ਆਹ ਕਮਰ ਆ ਗਈ, ਆਹ ਕਮਰ ਦਾ ਨਿਸ਼ਾਨ ਆ, ਆਹ ਹਿੱਪ ਦਾ ਨਿਸ਼ਾਨ ਆਗਾ। ਆਹ ਵਾਲੀ ਜਗ੍ਹਾ ਸੀ ਨਾ ਪਿਛਲੇ ਪਾਸੇ ਕਮੀਜ਼ ਦੇ ਵਿੱਚ ਬਾਹਰ ਨੂੰ ਨਾ ਕੱਪੜਾ ਉੱਭਰਨ ਜੇ ਲੱਗ ਜਾਂਦਾ, ਜਿੱਦਾਂ ਬੁਲਬੁਲਾ ਜਿਹਾ ਬਣਿਆ ਹੁੰਦਾ, ਜਿੱਦਾਂ ਆਪਣੀ ਸੂਟ ਦੀ ਫਿਟਿੰਗ ਸਹੀ ਨਹੀਂ ਹੁੰਦੀ। ਫਰੰਟ ਤੋਂ ਲੱਗਦਾ ਹੁੰਦਾ ਵੀ ਸੂਟ ਦੀ ਫਿਟਿੰਗ ਬੜੀ ਸੋਹਣੀ ਆ, ਪਿੱਛੋਂ ਐਦਾਂ ਲੱਗਦਾ ਹੁੰਦਾ ਜਿੱਦਾਂ ਆਪਾਂ ਨਾ ਕਿਸੇ ਦਾ ਕਮੀਜ਼ ਪਾਇਆ ਹੁੰਦਾ ਗਾ। ਉਹ ਨਾ ਬੁਲਬੁਲਾ ਪਿੱਛੋਂ ਜਦੋਂ ਕਮੀਜ਼ 'ਚ ਖੁੱਲ੍ਹ ਕਿਉਂ ਰਹਿੰਦੀ ਹੈਗੀ? ਆਹ ਦੇਖੋ ਜੀ, ਉਹਦੇ ਲਈ ਆਪਾਂ ਜਦੋਂ ਆਪਾਂ ਇੱਥੇ ਤੱਕ ਸੱਤ ਇੰਚ ਦੀ ਪਲੇਟ ਪਾਤੀ, ਫਰੰਟ ਵਾਲੀ ਜਗ੍ਹਾ 'ਚ ਦੇਖੋ ਆਪਣਾ ਮਤਲਬ ਕਿ ਜਿੱਦਾਂ ਪੇਟ ਵਗੈਰਾ ਹੁੰਦਾ ਤਾਂ ਕਰਕੇ ਸਹੀ ਆਉਂਦੀ ਹੈ ਫਿਟਿੰਗ। ਪਿੱਛੇ ਆਪਣੀ ਜਿਹੜੀ ਢੂਹੀ ਹੁੰਦੀ ਹੈ ਕਈ ਵਾਰੀ ਐਦਾਂ ਮਤਲਬ ਕਿ ਅੰਦਰ ਨੂੰ ਡੂੰਘਾਈ 'ਚ ਹੁੰਦੀ ਹੈਗੀ, ਉਹ ਵਾਲਾ ਕੱਪੜਾ ਆਪਣਾ ਮਤਲਬ ਕਿ ਬਾਹਰ ਨੂੰ ਉੱਭਰਨ ਲੱਗ ਜਾਂਦਾ। ਉਹਦੇ ਲਈ ਆਪਾਂ ਕੀ ਕਰਨਾ, ਦੇਖੋ ਪਲੇਟ ਪਾਉਣੀ ਆ ਆਪਾਂ ਡੇਢ ਇੰਚ ਲੰਬੀ, ਇੱਥੋਂ ਤੋਂ ਲੈ ਕੇ ਆਪਾਂ ਡੇਢ ਇੰਚ ਦਾ ਫਰਕ ਪਾਇਆ। ਤੁਸੀਂ ਇੱਕ ਇੰਚ ਡੇਢ ਇੰਚ ਫਰਕ ਪਾ ਸਕਦੇ ਹੋਗੇ। ਆਪਾਂ ਪਾਇਆ ਦੇਖੋ ਸਾਢੇ ਅੱਠ ਇੰਚ। ਜੇ ਕੋਈ ਭੈਣ ਜ਼ਿਆਦਾ ਫਿਟਿੰਗ ਦਾ ਸੂਟ ਪਾਉਣਾ ਪਸੰਦ ਕਰਦੀ ਆ ਤਾਂ ਤੁਸੀਂ ਨੌਂ ਇੰਚ ਤੱਕ ਪਾਉਣੀ ਆ, ਨਹੀਂ ਨੌਂ ਇੰਚ ਤੱਕ ਆਪਾਂ ਕਦੇ ਪਾਈ ਨਹੀਂ ਹੈਗੀ, ਕਿਉਂਕਿ ਜ਼ਿਆਦਾ ਲੰਬੀ ਪਲੇਟ ਵੀ ਬੁਰੀ ਲੱਗਦੀ ਆ। ਤੇ ਫਾਸਲਾ ਇਹਦੇ ਵਿੱਚ ਓਨਾ ਹੀ ਰੱਖਣਾ, ਦੇਖੋ ਜੀ ਸਾਢੇ ਤਿੰਨ ਇੰਚ ਤੱਕ, ਇੱਧਰ ਵੀ ਸਾਢੇ ਤਿੰਨ ਇੰਚ ਤੇ ਇੱਧਰ ਵੀ ਸਾਢੇ ਤਿੰਨ ਇੰਚ, ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਆਪਸ ਵਿੱਚ ਮਿਲਾ ਦੇਣਾ। ਇਸ ਤਰ੍ਹਾਂ ਜੀ ਆਪਣੀ ਬੈਕ ਵਾਲੀ ਪਲੇਟ ਪੈਂਦੀ ਆ। ਬੈਕ ਵਾਲੀ ਪਲੇਟ ਤਾਂ ਕਰਕੇ ਲੰਬੀ ਪਾਈ ਜਾਂਦੀ ਆ ਵੀ ਜਿਹੜਾ ਆਪਣਾ ਕਮਰ ਦੇ ਨੀਚੇ ਤੇ ਹਿੱਪ ਤੋਂ ਉੱਪਰ ਆਹ ਵਾਲੀ ਜਗ੍ਹਾ 'ਚ ਨਾ ਮਤਲਬ ਕਿ ਆਪਣੀ ਕਮੀਜ਼ ਦੀ ਫਿਟਿੰਗ ਨਹੀਂ ਬਣਦੀ, ਵੀ ਉਹ ਵਾਲੀ ਫਿਟਿੰਗ ਸਹੀ ਬਣੇ, ਕਿਉਂਕਿ ਜਦੋਂ ਆਪਾਂ ਇਦਾਂ ਪਲੇਟ ਪਾਵਾਂਗੇ ਤਾਂ ਉਹ ਕੱਪੜਾ ਵਿੱਚ ਆਊਗਾ ਤਾਂ ਆਪਣੇ ਆਪ ਪਿੱਛੋਂ ਫਿਟਿੰਗ ਸਹੀ ਬਣੂਗੀ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਪਲੇਟਸ 'ਚ ਡੂੰਘਾਈ ਕਿੱਦਾਂ ਦੇਣੀ ਆ। ਦੇਖੋ ਜਿਹੜੀ ਆਪਣੀ ਆਹ ਵਾਲੀ ਪਲੇਟ ਆ, ਇਹਦੇ ਵਿੱਚ ਤਾਂ ਦੇਖੋ ਡੂੰਘਾਈ ਦੇਣ ਦਾ ਤਰੀਕਾ ਹੁੰਦਾਗਾ, ਇਹਦਾ ਅੱਧ ਕਰ ਲੈਣਾ ਸਾਢੇ ਤਿੰਨ ਇੰਚ, ਜਿੰਨੀ ਵੀ ਤੁਹਾਡੀ ਪਲੇਟ ਆ ਸਾਢੇ ਸੱਤ ਆ ਜਾਂ ਸੱਤ ਆ, ਇਹਦੇ ਵਿੱਚ ਜੀ ਅੱਧਾ ਇੰਚ ਦਾ ਨਿਸ਼ਾਨ ਇੱਧਰ ਲਾ ਲਓ, ਅੱਧੇ ਦਾ ਇੱਧਰ ਲਾ ਲਓ, ਇਸ ਤਰ੍ਹਾਂ, ਤੇ ਐਦਾਂ ਸਿਲਾਈ ਲੱਗ ਜਾਂਦੀ ਹੈ। ਲਾ ਲਓ ਜੀ, ਤੁਸੀਂ ਇਦੋਂ ਘੱਟ ਵੀ ਪਾ ਸਕਦੇ ਹੋ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਇੱਕ ਇੰਚ ਦੀ, ਇੱਕ ਇੰਚ ਦੇ ਨਾਲ ਬੜੀ ਸੋਹਣੀ ਫਿਟਿੰਗ ਬਣਦੀ ਆ। ਕਿਸੇ ਮਤਲਬ ਮੇਰੀ ਭੈਣ ਨੇ ਅੱਧੇ ਤੋਂ ਇੱਕ ਤੋਂ ਘੱਟ ਪਾਉਣੀ ਆ ਤਾਂ ਪੌਣੇ ਇੱਕ ਇੰਚ ਦੀ ਵੀ ਆਪਾਂ ਪਾ ਸਕਦੇ ਹਾਂ। ਇਹਦੇ ਵਿੱਚ ਆਹ ਵਾਲੀਆਂ ਪਲੇਟਾਂ 'ਚ ਫਰੰਟ ਵਾਲੀਆਂ 'ਚ ਵੀ ਬੈਕ ਵਾਲੀਆਂ 'ਚ ਵੀ ਸੈਂਟਰ 'ਚ ਡੂੰਘਾਈ ਦੇਣੀ ਹੁੰਦੀ ਹੈ। ਜਿਹੜੀਆਂ ਪਲੇਟਾਂ ਆਪਣੀਆਂ ਸਾਈਡ ਵਾਲੀਆਂ ਨੇ, ਦੇਖੋ ਇੱਥੇ ਤੱਕ ਆ ਨਾ ਇਹ, ਇਹਦੇ ਵਿੱਚ ਆਪਾਂ ਜਿੱਦਾਂ ਆਹ ਅੱਧਾ ਇੰਚ ਆ, ਇੰਨਾ ਕੁ ਹਿੱਸਾ ਇੱਧਰ, ਇੰਨਾ ਕੁ ਇੱਧਰ, ਇਹ ਆ ਲਓ ਜੀ, ਇਹ ਇਸ ਤਰ੍ਹਾਂ ਇੱਥੋਂ ਬਿਲਕੁਲ ਨਾਲ ਇੱਧਰ ਇਸ ਤਰ੍ਹਾਂ। ਐਸੇ ਤਰ੍ਹਾਂ ਹੀ ਦੇਖੋ ਆ ਇੱਥੇ ਤੱਕ ਆ ਗਈ, ਐਦਾਂ ਤੇ ਐਦਾਂ, ਠੀਕ ਆ ਜੀ। ਇਹ ਵਾਲੀਆਂ ਪਲੇਟਾਂ ਆਪਾਂ ਇੱਥੋਂ ਸ਼ੁਰੂ ਕਰਨੀਆਂ ਹੁੰਦੀਆਂ ਨੇ, ਇੱਥੋਂ ਸ਼ੁਰੂ ਕਰਕੇ ਇੱਥੇ ਆਪਾਂ ਕੱਪੜੇ ਦੇ ਨਾਲ ਹੀ ਲਾਉਣੀ ਹੁੰਦੀ ਹੈ ਸਿਲਾਈ, ਠੀਕ ਆ ਜੀ। ਤੇ ਇਹਦੇ ਵਿੱਚ ਆਪਾਂ ਸੈਂਟਰ 'ਚੋਂ ਡੂੰਘਾਈ ਦਿੱਤੀ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਪਲੇਟਾਂ ਪਾਉਣ ਦੇ ਨਾਲ, ਠੀਕ ਹੈ ਜੀ, ਕਦੇ ਵੀ ਆਪਣੀ ਸੂਟ ਦੀ ਜਿਹੜੀ ਫਿਟਿੰਗ ਹੈਗੀ ਉਹਦੇ ਵਿੱਚ ਕੋਈ ਐਦਾਂ ਆਪਾਂ ਨੂੰ ਪ੍ਰੋਬਲਮ ਨਹੀਂ ਆਉਂਦੀ, ਬਹੁਤ ਸੋਹਣੀ ਫਿਟਿੰਗ ਬਣ ਕੇ ਤਿਆਰ ਹੁੰਦੀ ਹੈਗੀ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਜਿਹੜੀਆਂ ਮੇਰੀਆਂ ਭੈਣਾਂ ਨੂੰ ਪਲੇਟਸ ਬਾਰੇ ਪ੍ਰੋਬਲਮ ਸੀਗੀਆਂ, ਮੈਨੂੰ ਉਮੀਦ ਆ ਵੀ ਉਹ ਤੁਹਾਡੀਆਂ ਦੂਰ ਹੋ ਗਈਆਂ ਹੋਣਗੀਆਂ। ਤਾਂ ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ ਐਂਡ ਸਬਸਕ੍ਰਾਈਬ ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।